ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਕੁੱਟਮਾਰ ਕਰਨ ਦੇ ਮਾਮਲੇ ਨੂੰ ਲੈ ਕੇ ਸਿੱਖ ਸਮਾਜ ਅਤੇ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਕੀਤਾ ਗਿਆ ਗੁਰਦੁਆਰਾ ਤਰਨਤਾਰਨ ਵਿਖੇ ਇਕੱਠ। ਜਥੇਬੰਦੀਆਂ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਅਤੇ ਧਾਰਾਵਾਂ ਵਿੱਚ ਵਾਧਾ ਕਰਨ ਦੀ ਮੰਗ ਕੀਤੀ ਗਈ। ਪੁਲਿਸ ਵੱਲੋਂ ਦੱਸਿਆ ਗਿਆ ਕਿ 9 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਰਹਿੰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਨੇ 2 ਦਿਨ ਦਾ ਸਮਾਂ ਮੰਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲਿਸ ਮਹਿਕਮਾ ਜਿੱਦਣ ਦੀ ਇਹ ਵਾਰਦਾਤ ਹੋਈ ਹੈ, ਉਦਣ ਦਾ ਪੂਰਾ ਆਪਣਾ ਰਿਸੋਰਸਸ ਲਾ ਕੇ ਇਸ ਕੇਸ ਨੂੰ ਪੂਰਾ ਟੋਟਲੀ ਟਰੇਸ ਕਰਨ ਦੇ ਯਤਨ 'ਚ ਲੱਗੀ ਹੋਈ ਹੈ। ਮੈਂ ਇੱਥੇ ਆ ਕੇ ਇਸ ਪਰਿਵਾਰ ਨੂੰ, ਸਰਦਾਰ ਸਾਹਿਬ ਖੜੇ ਆ ਫਾਦਰ ਗੁਰਵਿੰਦਰ ਦੇ, ਭਰੋਸਾ ਦਵਾਨਾ ਕਿ ਆਉਣ ਵਾਲੇ ਦਿਨਾਂ 'ਚ ਜਿਹੜੇ ਰਹਿੰਦੇ ਦੋ ਤਿੰਨ ਦੋਸ਼ੀ ਨੇ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਦੇਵਾਂਗੇ।
ਆਉਣ ਵਾਲੇ ਦਿਨ ਨਹੀਂ, ਪੱਕਾ ਦੱਸੋ ਜੀ, ਪੱਕਾ।
ਦੇਖੋ ਜੀ, ਪੱਕਾ ਤਾਂ ਇਦਾਂ ਵੀ ਹੁਣ ਅਸੀਂ ਲੱਗੇ ਹੋਏ ਹਾਂ।
ਜਥੇਦਾਰ ਜੀ,
ਪੂਰਾ ਬੋਲ ਲੈਣ, ਜਲਦ ਤੋਂ ਜਲਦ ਫੜ ਕੇ, ਜਲਦ ਤੋਂ ਜਲਦ ਰਕੇਸ਼ ਗਰਗ, ਉਹਦੇ ਬੇਟੇ ਨੂੰ, ਜੋ ਵੀ ਦੋ ਦੋਸ਼ੀ ਰਹਿ ਗਏ ਨੇ, ਜਲਦ ਤੋਂ ਜਲਦ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦੇਵਾਂਗੇ। ਅਸੀਂ ਹੁਣ ਤੱਕ ਨੌ ਦੋਸ਼ੀ ਫੜ ਲਏ ਆ। ਜਿਹੜੇ ਦੋਸ਼ੀ ਧਰਨੇ 'ਚ ਗਏ ਵੀ ਸੀ, ਜਿਨ੍ਹਾਂ ਨੇ ਕੋਈ ਕੀਤਾ ਵੀ ਨਹੀਂ, ਉਹ ਵੀ ਅਸੀਂ ਫੜ ਕੇ ਰਾਉਂਡ ਅਪ ਕੀਤੇ ਹੋਏ। ਹੁਣ ਤੱਕ ਨੌ ਬੰਦਿਆਂ ਦੀ ਅਸੀਂ ਅਰੈਸਟ ਪਾ ਚੁੱਕੇ ਹਾਂ। ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਲੈ ਰਹੇ ਹਾਂ। ਬਾਕੀ ਰਹਿੰਦੇ ਜਿਹੜੇ ਦੋ ਤਿੰਨ
ਮਾੜਾ ਜਿਹਾ ਤਾਂ ਕਰੀ, ਮਾੜਾ ਜਿਹਾ ਤਾਂ ਕਰ ਲਾ।
ਮੇਰੀ ਸਭ ਨੂੰ ਇਹੀ ਬੇਨਤੀ ਹੈ ਕਿ ਸਾਨੂੰ ਥੋੜਾ ਸਮਾਂ ਦਿਆ ਜਾਏ। ਪੁਲਿਸ ਮਹਿਕਮਾ ਆਪਣੇ ਕੰਮ ਤੇ ਲੱਗਿਆ ਹੋਇਆ, ਸਾਨੂੰ ਥੋੜਾ ਸਮਾਂ ਦਿਓ ਤੇ ਜਿਹੜੇ ਰਹਿੰਦੇ ਦੋਸ਼ੀ ਨੇ, ਅਸੀਂ ਜਲਦ ਫੜ ਕੇ ਜੇਲ੍ਹ 'ਚ ਭੇਜਾਂਗੇ।
ਰਾਜ ਬਾਈ, ਪਿੱਛੇ ਤੂੰ ਮਾੜਾ ਜਿਹਾ ਮੇਰੇ
ਢਿੱਲੋਂ ਸਾਹਿਬ, ਤੁਸੀਂ 2 ਦਿਨਾਂ ਦਾ ਟਾਈਮ ਪਰਿਵਾਰ ਤੋਂ ਮੰਗਿਆ ਸੀ, ਅਸੀਂ ਉਹ ਸੰਗਤ ਦੇ ਵਿੱਚ ਅਨਾਉਂਸ ਕੀਤਾ 2 ਦਿਨਾਂ ਦਾ।
ਕੋਈ 2 ਦਿਨ ਦਾ ਮੈਂ ਕਿਸੇ ਨੂੰ ਨਹੀਂ ਕਿਹਾ, ਸਾਨੂੰ ਕੋਈ ਟਾਈਮ ਬਾਉਂਡ ਨਹੀਂ ਹੁੰਦਾ।
2 ਦਿਨਾਂ ਦਾ ਟਾਈਮ ਕਲੀਅਰ ਨਹੀਂ ਹੋ ਗਿਆ, 2 ਦਿਨਾਂ ਦਾ
ਤਫਤੀਸ਼ 'ਚ ਕੋਈ ਟਾਈਮ ਬਾਉਂਡ ਨਹੀਂ ਹੁੰਦਾ, ਅਸੀਂ ਕੋਈ ਜਥੇਦਾਰ ਜੀ, ਪਾਬੰਦੀ ਸੁਣੋ, ਦੱਸ ਸਕਦੇ।
ਖੁੱਲ੍ਹਾ ਟਾਈਮ।
ਹਾਂ, ਜਲਦ ਉਹਨਾਂ ਨੂੰ ਫੜ ਕੇ ਜ਼ਰੂਰ ਅਸੀਂ ਹਵਾਲਾਤ 'ਚ ਦੇਵਾਂਗੇ।
ਇੱਕ ਮਿੰਟ, ਮੈਂ ਸੰਗਤ ਦਾ ਵਿਊ ਲੈ ਕੇ ਤੁਹਾਡੇ ਸਾਹਮਣੇ ਕਰਦਾ। ਸੰਗਤ ਜੀ, ਪਰ ਹੁਣ ਪ੍ਰਸ਼ਾਸਨ ਕਹਿ ਰਿਹਾ ਵੀ ਸਾਡਾ ਕੋਈ ਢੁਕਵਾਂ 2 ਦਿਨਾਂ ਦਾ ਸਮਾਂ ਨਹੀਂ, ਅਸੀਂ ਯਤਨਸ਼ੀਲ ਹਾਂ। ਸੰਗਤ ਦੀ ਕੀ ਵਿਚਾਰ ਹੈ? ਆਪਾਂ ਇਹਨਾਂ ਨੂੰ 2-3 ਦਿਨਾਂ ਦਾ ਸਮਾਂ ਦੇਣਾ ਜਾਂ ਨਹੀਂ ਦੇਣਾ? ਇਹ ਵਿਚਾਰ ਸੰਗਤ ਫੈਸਲਾ ਦਿਓ। ਸਮਾਂ ਨਹੀਂ ਬੋਲੋ ਵੀ ਸੰਗਤ ਗਵਾਹੀ ਕਰੋ, ਸਮਾਂ ਨਹੀਂ ਦੇਣਾ। ਪਰਿਵਾਰ ਦਾ ਵੀ ਖੜ ਜਾਓ, ਖੜ ਜਾਓ ਵੀ ਸੰਗਤ। ਉਹ ਭਾਈ, ਪਰਿਵਾਰ ਦਾ ਕੀ ਫੈਸਲਾ, ਸਮਾਂ ਨਹੀਂ ਦੇਣਾ?
ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਲੱਖੇ ਸਿਧਾਣੇ ਨੇ ਗੱਲ ਕੀਤੀ ਵੀ ਉਹ ਅਫਸਰ ਇੱਥੇ ਆਣ ਕੇ ਕਹਿ ਦੇ।
ਇੱਥੇ ਆ ਕੇ ਕਹਿ ਦੇ, ਹਾਂ ਬਸ।
ਉਹਨਾਂ ਨੇ ਪਰਸੋਂ ਹੀ ਉੱਥੇ ਆਣ ਕੇ ਜਦੋਂ ਕਹਿੰਦੇ ਇੰਨੇ ਜਣੇ ਅਰੈਸਟ ਪੈ ਗਈ, 295 ਚ ਵਾਧਾ ਕਰ ਦਿੱਤਾ ਹੈ, ਸਵੇਰੇ ਉਹਨਾਂ ਨੇ ਵਾਧਾ ਕਰਤਾ ਸੀ, ਉਹ ਸਾਰੇ ਉੱਥੇ ਹਸਪੀਟਲ 'ਚ ਆਣ ਕੇ ਕਹਿਤਾ ਸੀ। ਇਹ ਸਾਡੇ ਵੀਰ ਜਸਵੀਰ ਸਿੰਘ ਹੈ, ਜਗਮੀਤ ਸਿੰਘ ਨੇ, ਮਨਿੰਦਰ ਸਿੰਘ ਨੇ। ਜੇ ਆਪਾਂ ਇਹਨੂੰ ਹਾਈਲਾਈਟ ਕਰਕੇ ਪੂਰੇ ਪਗੜੀ ਦਾ ਦਸਤਾਰ ਦਾ ਮਸਲਾ, ਮੈਂ ਆਪਣੀ ਗੱਲ ਹੋਈ ਸੀ ਰਜੇਸ਼ ਗਰਗ ਦੀ ਗ੍ਰਿਫਤਾਰੀ ਸਵੇਰੇ 10 ਵਜੇ ਤੱਕ ਕਿੰਨੀਆਂ ਜਥੇਬੰਦੀਆਂ ਆਈਆਂ, ਇਹਨਾਂ ਨੂੰ ਆਪਦਾ ਐਡਾ ਲੰਮਾ ਭਾਸ਼ਣ ਦੇਣਾ, ਉਹਨਾਂ ਦੇ ਹਰੇਕ ਦੇ ਵਿਊ ਲੈ ਲੈਂਦੇ, ਕਿਹੜਾ ਧਰਨਾ ਦੇਣਾ, ਬਾਜ਼ਾਰ ਬੰਦ ਕਰਾਉਣਾ, ਉਹ ਕਰਾਉਣਾ।
ਮਿਤੀ 11/6/25 ਨੂੰ ਜੋ ਸ਼ਿਵ ਸੈਨਾ ਘਨੌਲੀ ਦੇ ਵਰਕਰਜ਼ ਵੱਲੋਂ ਗੁਰਵਿੰਦਰ ਸਿੰਘ ਨਾਮ ਦੇ ਲੜਕੇ ਦੀ ਕੁੱਟਮਾਰ ਕੀਤੀ ਗਈ ਹੈ, ਉਸ ਮੁਕੱਦਮੇ 'ਚ ਅਸੀਂ ਕੁੱਲ ਹੁਣ 9 ਵਿਅਕਤੀ ਜਿਹੜੇ ਕਿ ਵੀਡੀਓ ਵਿੱਚ ਫਿਗਰ ਹੋ ਰਹੇ ਸੀ, ਉਹ ਐਪਰੀਹੈਂਡ ਕਰ ਲਿਆ, ਉਹਨਾਂ ਦੀ ਅਰੈਸਟ ਪਾ ਲਈ। ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਉਹਨਾਂ ਦਾ ਫਰਦਰ ਰਿਮਾਂਡ ਲਵਾਂਗੇ ਤੇ ਜਿਹੜਾ ਮੇਨ ਅਕਿਊਜ਼ਡ ਰਕੇਸ਼ ਗਰਗ ਹੈ, ਉਹਦੇ ਪਿੱਛੇ ਸਾਡੀਆਂ ਪੁਲਿਸ ਟੀਮਸ ਲੱਗੀਆਂ ਹੋਈਆਂ, ਜਲਦੀ ਉਹਨੂੰ ਵੀ ਗ੍ਰਿਫਤਾਰ ਕਰਾਂਗੇ।